ਪ੍ਰੇਮਾ ਭਗਤੀ ਤੋਂ ਬਿਨਾਂ ਅੱਜ ਤੱਕ ਰੱਬ ਨੂੰ ਕਿਸੇ ਨੇ ਨਾ ਹੀ ਪਾਇਆ ਤੇ ਨਾ ਹੀ ਕੋਈ ਪਾਵੇਗਾ। ਉਹ ਜਿਹੜਾ ਰੱਬ ਹੈ ਉਹ ਪ੍ਰੇਮ ਦਾ ਭੁੱਖਾ ਹੈ। ਉਹ ਜਿਹੜਾ ਰੱਬ ਹੈ ਉਹ ਤੁਹਾਡੀਆਂ ਵਸਤੂਆਂ ਦਾ ਭੁੱਖਾ ਨਹੀਂ, ਤੁਹਾਡੇ ਧਨ ਪਦਾਰਥ ਦਾ ਭੁੱਖਾ ਨਹੀਂ ਗੁਰਮੁਖੋ। ਉਹ ਤੁਸੀਂ ਪੜ੍ਹਦੇ ਹੋ ਨਾ ਬਾਣੀ ਵਿੱਚ, ਗੋਬਿੰਦ ਭਾਉ ਭਗਤ ਕਾ ਭੁੱਖਾ, ਸੱਚੀ ਪ੍ਰੀਤ ਲੋੜਦਾ। ਉਹ ਰੱਬ ਪ੍ਰੇਮਾ ਭਗਤੀ ਦਾ ਭੁੱਖਾ ਹੈ। ਤਾਂ ਤੇ ਇਹ ਗੱਲ ਪੱਕੀ ਹੈ ਬਈ ਪ੍ਰੇਮ ਤੋਂ ਬਿਨਾਂ, ਭਗਤੀ ਤੋਂ ਬਿਨਾਂ ਰੱਬ ਨੂੰ ਪਾਇਆ ਵੀ ਨਹੀਂ ਜਾ ਸਕਦਾ। ਜਪੋ ਸਤਨਾਮ।
ਸ਼੍ਰੀ ਵਾਹਿਗੁਰੂ।
ਅੰਮ੍ਰਿਤ ਸਵਈਆਂ ਵਿੱਚ ਧੰਨ ਦਸ਼ਮੇਸ਼ ਪਿਤਾ ਜੀ ਆਖਦੇ ਆ ਨਾ, ਜਿਨ ਪ੍ਰੇਮ ਕੀਓ
ਤਿਨ ਹੀ ਪ੍ਰਭ ਪਾਇਓ।
ਤਿਨ ਹੀ ਪ੍ਰਭ ਪਾਇਓ। ਰੱਬ ਨੂੰ ਪਾਇਆ ਹੀ ਉਹਨਾਂ ਨੇ ਹੈ ਜਿਨ੍ਹਾਂ ਨੇ ਰੱਬ ਨੂੰ ਪ੍ਰੇਮ ਕੀਤਾ। ਜਪੋ ਸਤਨਾਮ।
ਸ਼੍ਰੀ ਵਾਹਿਗੁਰੂ।
ਭਗਤਾਂ ਨੇ, ਜੇ ਬਾਬੇ ਫਰੀਦ ਨੇ ਰੱਬ ਦੀ ਪ੍ਰਾਪਤੀ ਕੀਤੀ ਹੈ, ਉਹਨਾਂ ਨੇ ਵੀ ਪ੍ਰੇਮ ਕੀਤਾ ਰੱਬ ਨੂੰ। ਤੁਸੀਂ ਮਨਾ ਕੇ ਹਟੇ ਹੋ ਸਤਿਗੁਰੂ ਰਵਿਦਾਸ ਮਹਾਰਾਜ ਜੀਆਂ ਦਾ ਪ੍ਰਕਾਸ਼ ਪੁਰਬ, ਉਹਨਾਂ ਨੇ ਤਾਂ ਪ੍ਰੇਮ ਦੀ ਹੱਦ ਹੀ ਤੋੜ ਦਿੱਤੀ। ਆਪਣੀ ਬਾਣੀ ਅੰਦਰ ਐਸਾ ਬਚਨ ਕੀਤਾ ਸਤਿਗੁਰੂ ਰਵਿਦਾਸ ਮਹਾਰਾਜ ਨੇ, ਪ੍ਰੇਮ ਵਿੱਚ ਭਿੱਜ ਕੇ ਉਹ ਮਿੱਠੇ ਬੋਲ, ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ, ਐਸੇ ਮਿੱਠੇ ਬੋਲ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਉਸ ਰੱਬ ਦੀ ਬਾਬਤ ਕਹੇ। ਉਹ ਤੁਸੀਂ ਪੜ੍ਹਦੇ ਹੋ ਨਾ ਬਾਣੀ ਵਿੱਚ, ਸਤਿਗੁਰੂ ਜੀ ਆਖਦੇ ਐ, ਜੋ ਤੁਮ ਗਿਰਬਰ ਤਉ ਹਮ ਮੋਰਾ। ਗਿਰਬਰ ਕਹਿੰਦੇ ਹਨ ਪਹਾੜ ਨੂੰ। ਸਤਿਗੁਰੂ ਰਵਿਦਾਸ ਮਹਾਰਾਜ ਆਖਦੇ ਐ, ਸੱਚੇ ਪਾਤਸ਼ਾਹ ਜੇ ਤੁਸੀਂ ਗਿਰਬਰ ਰੂਪ ਹੋਵੋ, ਜੇ ਤੁਸੀਂ ਪਹਾੜ ਰੂਪ ਹੋ ਜਾਓ, ਤਾਂ ਮੈਂ ਮੋਰ ਬਣ ਕੇ ਤੁਹਾਡੇ ਵਿੱਚ ਆ ਕੇ ਪੈਲਾਂ ਪਾਵਾਂ। ਜਪੋ ਸਤਨਾਮ।
ਸ਼੍ਰੀ ਵਾਹਿਗੁਰੂ।
ਮੈਂ ਉਡਾਰੀਆਂ ਲਾਵਾਂ ਸੱਚੇ ਪਾਤਸ਼ਾਹ ਤੁਹਾਡੇ ਪਹਾੜਾਂ ਵਿੱਚ ਆ ਕੇ, ਜੇ ਤੁਸੀਂ ਪਹਾੜ ਰੂਪ ਹੋ ਜਾਓ। ਐਸਾ ਪ੍ਰੇਮ ਇੱਥੋਂ ਤੱਕ ਆਖਿਆ, ਜੋ ਤੁਮ ਚੰਦ ਤਉ ਹਮ ਭਏ ਹੈ ਚਕੋਰਾ। ਐ ਅਕਾਲ ਪੁਰਖ ਵਾਹਿਗੁਰੂ ਜੀ, ਜੇ ਤੁਸੀਂ ਚੰਦਰਮਾ ਹੋ ਜਾਓ ਨਾ, ਤੁਸੀਂ ਚੰਦਰਮਾ ਰੂਪ ਹੋ ਜਾਓ, ਮੈਂ ਤੁਹਾਡੀ ਚਕੋਰ ਬਣ ਜਾਂ। ਜਪੋ ਸਤਨਾਮ।
ਸ਼੍ਰੀ ਵਾਹਿਗੁਰੂ।
ਉਹ ਭਾਈ ਗੁਰਦਾਸ ਜੀ ਆਖਦੇ ਆ ਨਾ, ਚੰਦ ਚਕੋਰ ਪ੍ਰੀਤ ਹੈ ਲਾਏ ਤਾਰ ਨਿਹਾਲੇ, ਚਕਵੀ ਸੂਰਜ ਹੇਤ ਹੈ ਮਿਲ ਹੋਨ ਸੁਖਾਲੇ। ਚਕੋਰ ਪ੍ਰੇਮ ਕਰਦੀ ਹੈ ਚੰਦਰਮਾ ਨੂੰ। ਸਤਿਗੁਰੂ ਜੀ ਆਖਦੇ ਆ, ਸੱਚੇ ਪਾਤਸ਼ਾਹ ਜੇ ਤੁਸੀਂ ਚੰਦਰਮਾ ਰੂਪ ਹੋ ਜਾਓ ਨਾ, ਮੈਂ ਤੁਹਾਡੇ ਪ੍ਰੇਮ ਅਭਿਲਾਸ਼ੀ ਬਣ ਕੇ, ਚਕੋਰ ਬਣ ਕੇ ਤੁਹਾਨੂੰ ਤੱਕਦੀ ਰਵਾਂ। ਜਪੋ ਸਤਨਾਮ।
ਸ਼੍ਰੀ ਵਾਹਿਗੁਰੂ।
ਇੱਥੋਂ ਤੱਕ ਸੱਚੇ ਪਾਤਸ਼ਾਹ ਬਾਣੀ 'ਚ ਲਿਖਦੇ ਆ, ਮਾਧਵੇ ਤੁਮਨ ਤੋਰਹੁ, ਇਹਨੂੰ ਤੁਮ ਨਾ ਤੋਰੋ ਪਾਠ ਨਹੀਂ ਪੜ੍ਹਨਾ। ਪੁਰਾਤਨ ਗ੍ਰੰਥਾਂ ਵਿੱਚੋਂ ਪੜ੍ਹੀਏ ਨਾ, ਪੁਰਾਤਨ ਸਰੂਪਾਂ ਵਿੱਚੋਂ ਪੜ੍ਹੀਏ, ਉੱਥੇ ਤੁਮਨ ਤੋਰਹੁ ਲਿਖਿਆ ਹੈ। ਹੁਣ ਜੇ ਅਸੀਂ ਇਦਾਂ ਪੜਾਂਗੇ ਤੁਮ ਨਾ ਤੋਰੋ, ਤੁਮ ਨਾ ਤੋਰਹੁ ਤੋ ਹਮ ਨਹੀਂ ਤੋਰਹਿ, ਇਹ ਤਾਂ ਫਿਰ ਰੱਬ ਨਾਲ ਆਡਾ ਲਾਣਾ ਹੋ ਗਿਆ ਨਾ, ਇਹ ਤਾਂ ਰੱਬ ਨਾਲ ਸਰੀਕਾ ਹੋ ਗਿਆ ਨਾ ਵੀ ਰੱਬਾ ਜੇ ਤੂੰ ਨਹੀਂ ਸਾਡੇ ਨਾਲ ਪ੍ਰੀਤ ਤੋੜੇਗਾ ਅਸੀਂ ਵੀ ਨਹੀਂ ਤੋੜਾਂਗੇ। ਜਪੋ ਸਤਨਾਮ।
ਸ਼੍ਰੀ ਵਾਹਿਗੁਰੂ।
ਪਰ ਜਿਹੜਾ ਰੱਬ ਦਾ ਪਿਆਰਾ ਹੁੰਦਾ ਉਹ ਐਸੇ ਬਚਨ ਨਹੀਂ ਕਰਦਾ। ਇਹਨੂੰ ਪੜ੍ਹਨਾ ਤੁਮਨ ਤੋਰਹੁ, ਸੱਚੇ ਪਾਤਸ਼ਾਹ ਜੇ ਤੂੰ ਸਾਡੇ ਨਾਲ ਪ੍ਰੇਮ ਤੋੜਨਾ, ਤੂੰ ਤੋੜ ਸਕਦਾ ਹੈ, ਤਾਂ ਹਮ ਨਹੀਂ ਤੋਰਹਿ। ਸੱਚੇ ਪਾਤਸ਼ਾਹ ਜੇ ਤੂੰ ਸਾਡੇ ਨਾਲ ਪ੍ਰੇਮ ਤੋੜੇ ਨਾ, ਅਸੀਂ ਤਾਂ ਵੀ ਤੇਰੇ ਨਾਲ ਪ੍ਰੇਮ ਨਹੀਂ ਤੋੜਾਂਗੇ। ਜਪੋ ਸਤਨਾਮ।
ਸ਼੍ਰੀ ਵਾਹਿਗੁਰੂ।
ਤਾਂ ਵੀ ਤੇਰੇ ਦਰ ਨੂੰ ਛੱਡ ਕੇ ਨਹੀਂ ਜਾਵਾਂਗੇ। ਤੁਮ ਸਿਉ ਤੋਰ ਕਬਨ ਸਿਉ ਜੋਰ ਹੈ। ਸੱਚੇ ਪਾਤਸ਼ਾਹ ਤੁਹਾਡੇ ਨਾਲੋਂ ਪ੍ਰੇਮ ਤੋੜ ਕੇ ਅਸੀਂ ਕਿੱਥੇ ਜਾਵਾਂਗੇ, ਅਸੀਂ ਕਿੱਥੇ ਜਾਵਾਂਗੇ? ਐਸਾ ਪ੍ਰੇਮ ਸਤਿਗੁਰੂ ਰਵਿਦਾਸ ਮਹਾਰਾਜ ਨੇ ਕੀਤਾ। ਹੁਣ ਜਿਹੜਾ ਪ੍ਰੇਮ ਹੈ ਗੁਰਮੁਖ, ਇਹ ਵੀ ਦੋ ਤਰ੍ਹਾਂ ਦਾ ਹੈ। ਇੱਕ ਇੱਕ ਅੰਗੀ ਪ੍ਰੇਮ ਹੁੰਦਾ ਹੈ ਤੇ ਇੱਕ ਦੋ ਅੰਗੀ ਪ੍ਰੇਮ ਹੁੰਦਾ ਹੈ। ਹੁਣ ਜਿਹੜਾ ਆਪਾਂ ਦੁਨੀਆ ਤੇ ਵੇਖਦੇ ਹਾਂ ਵੀ ਦੋ ਪ੍ਰਕਾਰ ਦਾ ਪ੍ਰੇਮ ਹੈ। ਇੱਕ ਹੁੰਦਾ ਇਸ਼ਕ ਹਕੀਕੀ, ਇੱਕ ਹੁੰਦਾ ਇਸ਼ਕ ਮਜਾਜੀ। ਇਸ਼ਕ ਹਕੀਕੀ ਹੁੰਦਾ ਹੈ ਰੱਬ ਨਾਲ ਪ੍ਰੇਮ ਕਰਨਾ, ਉਸ ਅੱਲਾਹ ਤਾਲ ਪਾਕ ਵਾਹਿਗੁਰੂ ਪਰਮੇਸ਼ਰ ਜਿਹਨੂੰ ਹਰੀ ਆਖਦੇ ਹੋ, ਭਗਵਾਨ ਆਖਦੇ ਹੋ, ਉਸ ਅਕਾਲ ਪੁਰਖ ਵਾਹਿਗੁਰੂ ਨਾਲ ਪ੍ਰੇਮ ਕਰਨਾ ਇਸ਼ਕ ਹਕੀਕੀ ਹੈ। ਇਹਨਾਂ ਦੁਨਿਆਵੀ ਲੋਕਾਂ ਨਾਲ ਪ੍ਰੇਮ ਕਰਨਾ, ਚਾਹੇ ਉਹ ਕੋਈ ਵੀ ਹੋਵੇ, ਉਹ ਇਸ਼ਕ ਮਜਾਜੀ ਹੁੰਦਾ। ਜਪੋ ਸਤਨਾਮ।
ਸ਼੍ਰੀ ਵਾਹਿਗੁਰੂ।
ਹੁਣ ਇਹ ਦੋ, ਇੱਕ ਇੱਕ ਅੰਗੀ ਪ੍ਰੇਮ ਹੈ, ਇੱਕ ਦੋ ਅੰਗੀ ਪ੍ਰੇਮ ਹੈ। ਹੁਣ ਮੱਛੀ ਦਾ ਜਿਹੜਾ ਪ੍ਰੇਮ ਹੈ ਉਹ ਇੱਕ ਅੰਗੀ ਹੈ। ਮੱਛੀ ਪਾਣੀ ਨੂੰ ਪ੍ਰੇਮ ਕਰਦੀ ਹੈ, ਪਾਣੀ ਮੱਛੀ ਨੂੰ ਪ੍ਰੇਮ ਨਹੀਂ ਕਰਦਾ। ਜਪੋ ਸਤਨਾਮ।
ਸ਼੍ਰੀ ਵਾਹਿਗੁਰੂ।
ਜੇ ਮੱਛੀ ਪਾਣੀ ਤੋਂ ਬਾਹਰ ਆ ਜਾਏ ਤੜਫ ਤੜਫ ਕੇ ਮਰ ਜਾਂਦੀ ਹੈ, ਪਰ ਕਦੇ ਵੀ ਪਾਣੀ ਮੱਛੀ ਨੂੰ ਬਚਾਉਣ ਵਾਸਤੇ ਬਾਹਰ ਨਹੀਂ ਆਉਂਦਾ, ਨਹੀਂ ਆਉਂਦਾ, ਕਦੇ ਵੀ ਨਹੀਂ ਆਏਗਾ, ਕਿਉਂਕਿ ਮੱਛੀ ਪਾਣੀ ਨੂੰ ਪ੍ਰੇਮ ਕਰਦੀ ਹੈ, ਪਾਣੀ ਮੱਛੀ ਨੂੰ ਨਹੀਂ ਕਰਦਾ। ਜਪੋ ਸਤਨਾਮ।
ਸ਼੍ਰੀ ਵਾਹਿਗੁਰੂ।
ਹੁਣ ਇਸੇ ਤਰ੍ਹਾਂ ਚੰਦਰਮਾ ਹੈ, ਚਕੋਰ ਤੱਕਦੀ ਰਹਿੰਦੀ ਹੈ ਸੂਰਜ ਨੂੰ, ਵਾਹਿਗੁਰੂ ਮਾਫ ਕਰਿਓ, ਚੰਦਰਮਾ ਨੂੰ। ਚੰਦਰਮਾ ਘੁੰਮੀ ਜਾਂਦਾ, ਘੁੰਮੀ ਜਾਂਦਾ, ਉਹ ਵੀ ਐਵੇਂ ਘੁੰਮੀ ਜਾਂਦੀ ਹੈ, ਚਕੋਰ ਨਾਲ ਹੀ ਗਰਦਨ ਘੁਮਾਈ ਜਾਂਦੀ ਹੈ। ਉਹ ਗਰਦਨ ਘੁਮਾਉਂਦੀ ਘੁਮਾਉਂਦੀ ਗਰਦਨ ਟੁੱਟ ਕੇ ਉਹਦੀ ਮੌਤ ਹੋ ਜਾਂਦੀ ਹੈ।
ਚਕੋਰ ਮਾਰੀ ਜਾਂਦੀ ਹੈ, ਪਰ ਉਹਦੀ ਮੌਤ ਨੂੰ ਵੇਖ ਕੇ, ਉਹਨੂੰ ਤੜਫਦੀ ਵੇਖ ਕੇ ਚੰਦਰਮਾ ਕਦੇ ਵੀ ਉਹਨੂੰ ਬਚਾਉਣ ਲਈ ਨਹੀਂ ਆਉਂਦਾ। ਜਪੋ ਸਤਿਨਾਮ।
ਸ਼੍ਰੀ ਵਾਹਿਗੁਰੂ।
ਕਿਉਂ ਨਹੀਂ ਆਉਂਦਾ? ਕਿਉਂਕਿ ਇਹਨਾਂ ਦਾ ਪ੍ਰੇਮ ਹੈ ਜਿਹੜਾ ਉਹ ਇੱਕ ਅੰਗੀ ਹੈ। ਪਰ ਹਾਂ, ਜੇ ਅਸੀਂ ਗੁਰੂ ਨਾਲ ਪ੍ਰੇਮ ਕਰਾਂਗੇ ਨਾ, ਗੁਰੂ ਦਾ ਪ੍ਰੇਮ ਦੋ ਅੰਗੀ ਹੈ ਗੁਰਮੁਖੋ। ਉਹ ਭਾਈ ਗੁਰਦਾਸ ਨੂੰ ਬਾਣੀ 'ਚ ਲਿਖਣਾ ਪੈ ਗਿਆ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰੂ ਕੋਟ ਪੈਂਡਾ ਆਗੇ ਹੋਏ ਲੇਤ ਹੈ।
ਆਗੇ ਹੋਏ ਲੇਤ ਹੈ।
ਤੁਸੀਂ ਆਪਣੇ ਗੁਰੂ ਵੱਲ ਇੱਕ ਕਦਮ ਪੁੱਟੋ, ਗੁਰੂ ਤੁਹਾਡੇ ਵੱਲ ਕਰੋੜਾਂ ਹੀ ਕਦਮ ਪੁੱਟ ਜਾਏਗਾ। ਜਪੋ ਸਤਿਨਾਮ।
ਸ਼੍ਰੀ ਵਾਹਿਗੁਰੂ।
ਜੇ ਸਿੱਖ ਗੁਰੂ ਨੂੰ ਪ੍ਰੇਮ ਕਰਦਾ ਹੈ, ਜੇ ਸਿੱਖ ਗੁਰੂ ਨੂੰ ਪ੍ਰੇਮ ਕਰਦਾ ਹੈ ਤਾਂ ਗੁਰੂ ਵੀ ਆਪਣੇ ਸਿੱਖ ਨੂੰ ਅਥਾਹ ਪ੍ਰੇਮ ਕਰਦਾ ਹੈ, ਅਥਾਹ ਪ੍ਰੇਮ ਕਰਦਾ ਹੈ ਗੁਰਮੁਖੋ। ਉਹ ਤੁਸੀਂ ਸੁਣਿਆ ਨਾ ਕੀਰਤਪੁਰ ਸਾਹਿਬ ਦਾ ਇਤਿਹਾਸ। ਇੱਕ ਮਾਤਾ ਸੀ, ਮਾਤਾ ਜਿਹਦਾ ਨਾਮ ਇਤਿਹਾਸ ਵਿੱਚ ਮਾਈ ਤਾਬੋ ਆਇਆ ਹੈ। ਉਹ ਬੜਾ ਪ੍ਰੇਮ ਨਾਲ ਸੱਚੇ ਪਾਤਸ਼ਾਹ ਨੂੰ ਯਾਦ ਕਰਦੀ ਸੀ। ਉਹਨੇ ਬੇਨਤੀ ਕਰਨੀ, ਸੱਚੇ ਪਾਤਸ਼ਾਹ, ਇਹ ਦੁਨੀਆ ਦੇ ਲੋਕ ਤੁਹਾਨੂੰ ਆਪਣੇ ਘਰ ਵਿੱਚ ਸੱਦਦੇ ਆ, ਛੱਤੀ ਪ੍ਰਕਾਰ ਦੇ ਭੋਜਨ ਪਦਾਰਥ ਤੁਹਾਨੂੰ ਛਕਾਉਂਦੇ ਆ, ਬੜੇ ਤਰ੍ਹਾਂ ਦੇ ਪਦਾਰਥ ਤੁਹਾਨੂੰ ਛਕਾਉਂਦੇ, ਸੱਚੇ ਪਾਤਸ਼ਾਹ ਮੈਂ ਗਰੀਬ ਹਾਂ, ਕਦੇ ਮੇਰੀ ਵੀ ਰੁੱਖੀ ਮਿੱਸੀ ਛਕਣ ਤੁਸੀਂ ਆਓਗੇ? ਪ੍ਰੇਮ ਨਾਲ ਯਾਦ ਕਰਦੀ ਹੈ। ਹਾਂ, ਜੇ ਕੋਈ ਪ੍ਰੇਮ ਨਾਲ ਯਾਦ ਕਰੇ, ਉਹ ਰੂਪ ਬਸੰਤ ਯਾਦ ਕਰਦੇ ਸੀ, ਸੱਚੇ ਪਾਤਸ਼ਾਹ ਉਹਨਾਂ ਦਾ ਜਲ ਵੀ ਛਕਣ ਚਲੇ ਗਏ ਸੀ। ਜਪੋ ਸਤਿਨਾਮ।
ਸ਼੍ਰੀ ਵਾਹਿਗੁਰੂ।
ਜਲ ਛਕਣ ਚਲੇ ਗਏ ਸੀ। ਭਾਈ ਰੂਪਾ ਯਾਦ ਕਰਦਾ ਸੀ, ਛੇਵੇਂ ਪਾਤਸ਼ਾਹ ਉਹਨਾਂ ਦਾ ਜਲ ਛਕਣ ਚਲੇ ਗਏ। ਕੋਈ ਗੁਰੂ ਨੂੰ ਪ੍ਰੇਮ ਨਾਲ ਯਾਦ ਕਰੇ, ਗੁਰੂ ਉੱਥੇ ਹੀ ਸਹਾਈ ਹੋ ਜਾਂਦਾ। ਜਪੋ ਸਤਿਨਾਮ।
ਸ਼੍ਰੀ ਵਾਹਿਗੁਰੂ।
ਉੱਥੇ ਹੀ ਸਹਾਈ ਹੋ ਜਾਂਦਾ। ਪਰ ਹਾਂ, ਤੁਹਾਡਾ ਪ੍ਰੇਮ ਸੱਚਾ ਹੋਵੇ, ਤੁਹਾਡੀ ਭਾਵਨਾ ਸੱਚੀ ਹੋਵੇ। ਹੁਣ ਇਹ ਯਾਦ ਕਰਦੀ ਸੀ, ਉਧਰ ਤਾਰਾਂ ਖੜਕ ਗਈਆਂ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਵੀ ਹਾਂ ਕੋਈ ਮੈਨੂੰ ਯਾਦ ਕਰ ਰਿਹਾ ਹੈ। ਸਿੱਖਾਂ ਨੂੰ ਆਖਦੇ ਮਹਾਰਾਜ, ਕਹਿੰਦੇ ਸਿੱਖੋ ਸਾਨੂੰ ਭੁੱਖ ਲੱਗੀ ਹੈ, ਛੇਤੀ ਚਲੋ। ਸਿੱਖ ਆਖਦੇ ਮਹਾਰਾਜ ਤੁਹਾਨੂੰ ਭੁੱਖ ਲੱਗੀ ਹੈ, ਚਲੋ ਆਪਾਂ ਲੰਗਰ 'ਚ ਚੱਲਦੇ ਹਾਂ, ਤੁਹਾਨੂੰ ਪ੍ਰਸ਼ਾਦਾ ਪਾਣੀ ਛਕਾਉਂਦੇ। ਮਹਾਰਾਜ ਕਹਿੰਦੇ ਨਹੀਂ, ਕੱਲੀ ਸਾਨੂੰ ਧਨ ਪਦਾਰਥ, ਕੱਲੀ ਭੋਜਨ ਦੀ ਭੁੱਖ ਨਹੀਂ ਲੱਗੀ, ਸਾਨੂੰ ਭੁੱਖ ਲੱਗੀ ਹੈ ਕਿਸੇ ਦੇ ਪ੍ਰੇਮ ਦੀ। ਜਪੋ ਸਤਿਨਾਮ।
ਸ਼੍ਰੀ ਵਾਹਿਗੁਰੂ।
ਕੋਈ ਪ੍ਰੇਮ ਨਾਲ ਯਾਦ ਕਰ ਰਿਹਾ। ਮਹਾਰਾਜ ਮਾਈ ਤਾਬੋ ਦੇ ਘਰ ਜਾ ਕੇ ਦਰਵਾਜ਼ਾ ਖੜਕਾਉਂਦੇ, ਮਾਈ ਖੋਲ ਦਰਵਾਜ਼ਾ।
ਜਿਹਨੂੰ ਯਾਦ ਕਰਦੀ ਆ ਨਾ ਰੋਜ਼, ਆ ਗਿਆ ਹਾਂ। ਜਪੋ ਸਤਨਾਮ।
ਸ਼੍ਰੀ ਵਾਹਿਗੁਰੂ।
ਛੇਤੀ ਕਰ, ਸਾਨੂੰ ਬੜੀ ਭੁੱਖ ਲੱਗੀ ਹੈ, ਜੋ ਵੀ ਘਰ 'ਚ ਬਣਾਇਆ ਛਕਾ। ਇਹਦੀ ਖੁਸ਼ੀ ਦੀ ਹੱਦ ਨਾ ਰਹੀ, ਇਹਨੇ ਰੋ ਰੋ ਗੁਰੂ ਸਾਹਿਬ ਦੇ ਚਰਨ ਧੋ ਦਿੱਤੇ। ਇੰਨਾ ਪ੍ਰੇਮ ਸਿੱਖਾਂ ਦਾ ਗੁਰੂ ਨਾਲ ਸੀ, ਰੋ ਰੋ ਕੇ ਚਰਨ ਧੋ ਦਿੱਤੇ। ਚਰਨ ਐਸੇ ਧੋਏ, ਮਹਾਰਾਜ ਤੁਸੀਂ ਮੇਰੇ ਘਰੇ ਆਏ ਹੋ। ਇਹਦੀ ਖੁਸ਼ੀ ਦੀ ਕੋਈ ਹੱਦ ਨਾ ਰਹੀ। ਇਹ ਗਈ ਅੰਦਰ, ਜਿਹੜੇ ਪੌਣੇ 'ਚ ਨੇ ਪ੍ਰਸ਼ਾਦੇ ਲਪੇਟ ਕੇ ਰੱਖੇ ਸੀ, ਮਹਾਰਾਜ ਨੂੰ ਲਿਆ ਕੇ ਇਹਨੇ ਪ੍ਰਸ਼ਾਦੇ ਛਕਾਏ। ਮਹਾਰਾਜ ਬੜੇ ਆਨੰਦ ਨਾਲ ਪ੍ਰਸ਼ਾਦਾ ਛਕ ਰਹੇ ਐ, ਬੜੇ ਆਨੰਦ ਨਾਲ ਪ੍ਰਸ਼ਾਦਾ ਛਕ ਰਹੇ ਐ। ਇਹ ਇੰਨੀ ਖੁਸ਼ ਹੋਈ, ਇੰਨੀ ਇਹਦੀ ਰੂਹ ਭਿੱਜੀ ਗਈ। ਇਹ ਮੁਖ ਤੋਂ ਪਤਾ ਕੀ ਬੋਲਦੀ ਹੈ? ਬੋਲਣਾ ਤਾਂ ਇਹ ਸੀ, ਮੈਂ ਪਾਪੀ ਤੂੰ ਬਖਸ਼ਣਹਾਰ, ਮੈਂ ਪਾਪੀ ਤੂੰ ਬਖਸ਼ਣਹਾਰ। ਪ੍ਰੇਮ ਵਿੱਚ ਐਸੀ ਖੁੱਭ ਗਈ, ਐਸੀ ਪ੍ਰੇਮ ਵਿੱਚ ਭਿੱਜ ਗਈ, ਇਹ ਮੁਖੋਂ ਇਹੀ ਬੋਲੀ ਜਾਂਦੀ ਹੈ, ਤੂੰ ਪਾਪੀ ਮੈਂ ਬਖਸ਼ਣਹਾਰ। ਜਪੋ ਸਤਨਾਮ।
ਸ਼੍ਰੀ ਵਾਹਿਗੁਰੂ।
ਤੂੰ ਪਾਪੀ ਮੈਂ ਬਖਸ਼ਣਹਾਰ।
ਬਖਸ਼ਣਹਾਰ।
ਜਿਹੜੇ ਕੋਲ ਸਿੱਖ ਖੜੇ ਨੇ, ਸਿੱਖ ਝੰਜੋੜਦੇ ਐ, ਮਾਂ ਮਾਈ ਇਹ ਕੀ ਬੋਲੀ ਜਾਂਦੀ ਹੈ? ਮਹਾਰਾਜ ਆਖਦੇ, ਕਹਿੰਦੇ ਸਿੱਖੋ ਇਹਨੂੰ ਨਾ ਰੋਕੋ, ਇਹਨੂੰ ਨਾ ਰੋਕੋ, ਇਹਦੀ ਅਵਸਥਾ ਹੁਣ ਸ਼ਬਦਾਂ ਤੋਂ ਉਤਾਂਹ ਦੀ ਹੋ ਗਈ ਹੈ, ਉੱਪਰ ਦੀ ਹੋ ਗਈ ਹੈ। ਜਪੋ ਸਤਨਾਮ।
ਸ਼੍ਰੀ ਵਾਹਿਗੁਰੂ।
ਮੇਰਾ ਕਹਿਣ ਤੋਂ ਭਾਵ ਹੈ, ਜਿਹੜਾ ਸੱਚੇ ਪਾਤਸ਼ਾਹ ਨੂੰ ਪ੍ਰੇਮ ਨਾਲ ਯਾਦ ਕਰਦਾ ਹੈ ਨਾ, ਪਿਆਰ ਨਾਲ ਯਾਦ ਕਰਦਾ ਹੈ, ਸੱਚੇ ਪਾਤਸ਼ਾਹ ਉਹਨਾਂ ਦੀ ਰੁੱਖੀ ਮਿੱਸੀ ਵੀ ਛਕਣ ਚਲੇ ਜਾਂਦੇ। ਜਪੋ ਸਤਨਾਮ।
ਸ਼੍ਰੀ ਵਾਹਿਗੁਰੂ।
ਪਰ ਹਾਂ, ਕੋਈ ਪ੍ਰੇਮ ਨਾਲ ਯਾਦ ਕਰੇ, ਕੋਈ ਸੱਚੀ ਤੇ ਸੁੱਚੀ ਕਿਰਤ ਵਾਲਾ ਹੋਵੇ, ਕੋਈ ਪ੍ਰੇਮ ਅਭਿਲਾਸ਼ੀ ਹੋਵੇ, ਫਿਰ ਮਹਾਰਾਜ ਚਲੇ ਜਾਂਦੇ ਹੈ।